ਪੁਲਿਸ ਨੇ ਮੁਲਜ਼ਮ ਦੀ ਨਿਸ਼ਾਨਦੇਹੀ ਤੇ ਪਿਸਤੌਲ ਅਤੇ ਕਾਰਤੂਸ ਬਰਾਮਦ ਕੀਤੇ ਸਟੋਰ। ਸੁਜਾਨਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਦੋ ਮੁਲਜ਼ਮਾਂ ਨੇ ਪੁਲਿਸ ਰਿਮਾਂਡ ਦੌਰਾਨ ਗੈਰ ਕਾਨੂੰਨੀ ਹਥਿਆਰਾਂ ਦੇ ਭੇਦ ਖੋਲ੍ਹ ਦਿੱਤੇ। ਇੰਸਪੈਕਟਰ ਮੋਹਿਤ, ਐਸਐਚਓ ਸੁਜਾਨਪੁਰ ਨੇ ਦੱਸਿਆ ਕਿ ਪੁਲਿਸ ਨੇ ਕੇਸ 'ਚ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਸੂਰਜ, ਪ੍ਰੇਮ ਨਗਰ ਨਿਵਾਸੀ, ਅਤੇ ਵਰੁਣ ਸਿੰਘ ਉਰਫ ਵਰੁਣ ਠਾਕੁਰ, ਰਾਣੀਪੁਰ ਚਿੰਗਾ ਨਿਵਾਸੀ ਨੇ ਪੁੱਛਗਿੱਛ ਦੌਰਾਨ ਮੰਨਿਆ ਕਿ ਉਹਨਾਂ ਨੇ ਬਿਆਸ ਲਿੰਕ ਨਹਿਰ ਦੇ ਕੰਢੇ ਇੱਕ ਸ਼ਿਵ ਮੰਦਰ ਦੇ ਸਾਹਮਣੇ ਇੱਕ ਖਾਲੀ ਪਲਾਟ ਵਿੱਚ ਪੱਥਰਾਂ ਹੇਠ ਇੱਕ ਪਿਸਤੌਲ ਅਤੇ ਕਾਰਤੂਸ ਲੁਕਾਏ ਸਨ। ਮੁਲਜ਼ਮਾਂ ਨੇ ਦੱਸਿਆ ਕਿ ਉਹਨਾਂ ਨੇ ਰਣਜੀਤ ਸਿੰਘ ਉਰਫ ਜੀਤਾ, ਕਾਰਤਿਕ ਅਤੇ ਅਨਿਲ ਸ਼ਰਮਾ ਉਰਫ ਬਿੰਦਾ ਤੋਂ ਸੱਠ ਹਜ਼ਾਰ ਵਿੱਚ ਹਥਿਆਰ ਖਰੀਦੇ ਸਨ। ਇੱਕ ਜਨਵਰੀ ਨੂੰ ਲੜਾਈ ਤੋਂ ਬਾਅਦ ਉਹਨਾਂ ਨੇ ਹਥਿਆਰ ਲੁਕਾਏ ਅਤੇ ਗੁਰੂਗ੍ਰਾਮ ਭੱਜ ਗਏ। ਪੁਲਿਸ ਦੀ ਟੀਮ ਵੱਲੋਂ ਇੱਕ ਪਿਸਟਨ, ਇੱਕ ਛੋਟਾ ਰੌਂਦ, ਇੱਕ ਵੱਡਾ ਰੌਂਦ ਬਰਾਮਦ ਕੀਤਾ ਗਿਆ।
ਜੀ, ਅ, ਦੋ ਹਜ਼ਾਰ ਛੱਬੀ ਨਵੇਂ ਸਾਲ ਤੇ ਜਿਹੜਾ ਹੈ ਇੱਕ ਲੜਾਈ ਝਗੜਾ ਹੋਇਆ ਸੀਗਾ ਥਾਣਾ ਸੁਜਾਨਪੁਰ ਦੇ ਏਰੀਏ 'ਚ, ਮੁਹੱਲਾ ਪ੍ਰੇਮ ਨਗਰ 'ਚ, ਜਿਸ ਦੀ ਤਫਤੀਸ਼ ਕਰਦੇ ਹੋਏ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਗਈ ਸੀ। ਉਹਦੇ ਵਿੱਚ ਦੋ ਅਕਿਊਜ਼ ਜਿਹੜੇ ਫੜੇ ਗਏ ਸੀਗੇ। ਜਿਹੜੇ ਦੋ ਅਕਿਊਜ਼ਡ ਆ, ਉਹਨਾਂ ਦਾ ਨਾਮ ਸੂਰਜ ਤੇ ਵਰੁਣ ਠਾਕੁਰ ਹੈ, ਜਿਨ੍ਹਾਂ ਦਾ ਅਸੀਂ ਰਿਮਾਂਡ ਲੈ ਕੇ, ਚਾਰ ਦਿਨ ਦਾ ਰਿਮਾਂਡ ਲੈ ਕੇ ਉਹਨਾਂ ਨੂੰ ਹੋਰ ਪੁੱਛਗਿੱਛ ਕੀਤੀ ਹੈ। ਰਿਮਾਂਡ ਦੌਰਾਨ ਜਿਨ੍ਹਾਂ ਨੇ ਦੱਸਿਆ ਕਿ ਸਾਡੇ ਕੋਲ ਇੱਕ ਪਿਸਟਲ ਹੈਗਾ ਅਠੱਤੀ ਬੋਰ ਦਾ, ਤੇ ਜਿਹੜਾ ਇਹ ਪਿਸਟਲ ਹੈਗਾ ਇਹਨਾਂ ਨੇ ਆਪਣੇ ਇਲਾਕਾ ਸੁਜਾਨਪੁਰ ਦੇ ਹੀ ਰੱਖਿਆ ਸੀਗਾ ਲੁਕਾ ਛੁਪਾ ਕੇ, ਜਿਹਨੂੰ ਕੱਲ ਜਿਹੜਾ ਹੈ ਨਵਾਂ ਮੁਕੱਦਮਾ ਦਰਜ ਕਰਕੇ ਉਹਨੂੰ ਰਿਕਵਰ ਕਰਕੇ ਅੱਜ ਜਿਹੜਾ ਫਿਰ ਤੋਂ ਦੋ ਦਿਨ ਦਾ ਰਿਮਾਂਡ ਲਿਆ ਗਿਆ ਉਹਨਾਂ ਦਾ।
ਸਰ, ਇਹ ਦੋ ਨੰਬਰ ਦਾ ਸੀ ਜਾਂ ਲਾਇਸੈਂਸੀ ਸੀ?
ਨਹੀਂ, ਇਹ ਗੈਰ ਕਾਨੂੰਨੀ ਸੀਗਾ ਜੀ, ਬਿਲਕੁਲ ਅਨਲਾਇਸੈਂਸਡ ਵੈਪਨ ਸੀਗਾ। ਇਹਨਾਂ ਨੇ ਇਹਨਾਂ ਨੇ ਬਦਮਾਸ਼ੀ, ਬਦਮਾਸ਼ ਹੈਗੇ ਪੁਰਾਣੇ, ਤੇ ਬਦਮਾਸ਼ੀ ਦੇ ਦੌਰਾਨ ਇਹਨਾਂ ਨੇ ਇੱਕ ਦੋ ਲੜਾਈ ਝਗੜੇ ਪਹਿਲਾਂ ਵੀ ਕੀਤੇ ਆ, ਤੇ ਉਹ ਲੜਾਈ ਝਗੜਿਆਂ ਦੌਰਾਨ ਇਹਨਾਂ ਨੇ ਕਿਤੋਂ ਗੁਰਦਾਸਪੁਰ ਦੇ ਕਿਸੇ ਪਰਸਨ ਤੋਂ ਜਿਹੜਾ ਖਰੀਦਿਆ ਹੈ।
ਸਰ, ਕਿਸੇ ਗਤੀਵਿਧੀਆਂ ਦੇ ਵਿੱਚ ਵੀ ਇਹਨੂੰ ਇਸਤੇਮਾਲ ਕੀਤਾ ਗਿਆ ਸੀਗਾ?
ਹਜੇ ਤੱਕ ਇਸਤੇਮਾਲ ਨਹੀਂ ਕੀਤਾ, ਪਰ ਪ੍ਰੀਵੈਂਟਿਵਲੀ ਅਸੀਂ ਚਲੋ ਪਹਿਲਾਂ ਫੜ ਲਿਆ ਇਹਨੂੰ, ਸਾਡੇ ਲਈ ਵਧੀਆ ਇੱਕ ਕਾਰਗੁਜ਼ਾਰੀ ਹੋ ਗਈ ਜਿਹਦੇ ਵਿੱਚ ਪ੍ਰੀਵੈਂਟ ਹੋ ਗਿਆ, ਅੱਗੇ ਫਰਦਰ ਕੋਈ ਇਦਾਂ ਦਾ ਐਕਸ਼ਨ ਨਹੀਂ ਹੋਇਆ ਜਿਹਦੇ ਵਿੱਚ ਕਿਸੇ ਦਾ ਨੁਕਸਾਨ ਹੋ।
ਕੋਈ ਪਹਿਲੇ ਵੀ ਕੋਈ ਕੇਸ ਦਰਜ ਹੈ ਇਹਨਾਂ ਦੇ ਉੱਪਰ ਜੀ?
ਹਾਂ, ਇਹਨਾਂ ਦੇ ਪਹਿਲਾਂ ਨਾਰਕੋਟਿਕਸ ਦੇ ਵੀ ਹੈਗੇ, ਸਮਗਲਰ ਹੈ। ਪਹਿਲਾਂ ਦਸ ਪਰਚੇ ਇਹਨਾਂ ਦੋਵਾਂ ਤੇ ਹੈਗੇ ਆ। ਪਿਛਲੇ ਦੋ ਸਾਲ ਚ ਇਹਨਾਂ ਦੇ ਤਿੰਨ ਤੋਂ ਚਾਰ ਮੁਕੱਦਮੇ ਨਾਰਕੋਟਿਕਸ ਤੇ ਆ ਤੇ ਦੋ ਮੁਕੱਦਮੇ ਤਿੰਨ ਸੌ ਸੱਤ ਦੇ ਆ।
ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਇਹਨਾਂ ਤੇ ਐਕਸ਼ਨ ਲੈ ਲਿਆ ਗਿਆ ਜੀ ਬਿਲਕੁਲ। ਮੁਕੱਦਮਾ ਨੰਬਰ ਤੇਈ ਦੋ ਹਜ਼ਾਰ ਛੱਬੀ ਦਾ ਆਰਮਸ ਐਕਟ ਦੇ ਤਹਿਤ ਜਿਹੜਾ ਦਰਜ ਕਰਕੇ, ਰਿਕਵਰੀ ਕਰਕੇ ਦੋ ਦੋਸ਼ੀ ਅਰੈਸਟ ਕਰ ਲਏ। ਬਾਕੀ ਜੇ ਹੋਰ ਅੱਗੇ ਆਉਣਗੇ ਤਫਤੀਸ਼ 'ਚ ਤੇ ਉਹਨਾਂ ਨੂੰ ਵੀ ਅਰੈਸਟ ਕੀਤਾ ਜਾਏਗਾ।